SGPC ਦਾ ਕੰਮ ਕੀ ਹੈ ਗਰੇਵਾਲ ਸਾਹਿਬ? ਇਹੀ ਹੈ ਕਿ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ। ਜੇ ਇਹ ਦੋਹਰਾ ਹੋ ਜੇ ਤਾਂ ਵਧੀਆ ਨਹੀਂ ਹੈ। ਇਸ ਦੇ ਵਿੱਚ ਵੱਖਰਾ ਕੀ ਹੈ? ਤੁਸੀਂ ਆਪਣੀ ਸ਼ਤਾਬਦੀ ਮਨਾਓ, ਪੰਜਾਬ ਸਰਕਾਰ ਆਪਣੀ ਮਨਾਵੇ, ਦਿੱਕਤ ਕੀ ਹੈ?
ਅਸੀਂ ਤਾਂ ਕਦੇ ਵੀ ਨਹੀਂ, ਅਸੀਂ ਸਰਕਾਰ ਨਾਲ ਰੌਲਾ ਕਾਹਦਾ ਪਾਉਣਾ?
ਹੂੰ
ਹੁਣ ਤੁਸੀਂ ਗੋਇੰਦਵਾਲ ਸਾਹਿਬ ਦੀ ਸ਼ਤਾਬਦੀ ਹੁਣੇ ਮਨਾ ਕੇ ਹਟੇ ਆ, ਜਿਹੜੀ ਹਾਲੇ ਇਹਨਾਂ ਦੇ ਮੰਤਰੀ ਸੰਤਰੀ ਵੀ ਉੱਥੇ ਗਏ।
ਜੀ ਜੀ
ਤੁਸੀਂ ਦੱਸ ਦਿਓ ਵੀ ਸਹੁੰ ਖਾ ਕੇ ਕੋਈ ਕਹਿ ਦੇਣ ਸਰਕਾਰ ਬਈ ਅਸੀਂ ਇਸ ਸ਼ਤਾਬਦੀ ਦੇ ਵਿੱਚ ਕੋਈ ਪਾਰਕਿੰਗ ਦਾ ਪ੍ਰਬੰਧ ਕੀਤਾ ਹੋਵੇ, ਕੋਈ ਉੱਥੇ ਸੜਕ ਬਣਾਈ ਹੋਵੇ, ਉਹ ਸਾਰਾ ਮਤਲਬ ਇੱਕ ਇੱਕ ਦਿਨ ਪੂਰਾ ਉੱਥੇ ਨਾ ਜੀ ਜਾਮ ਲੱਗਦਾ ਰਿਹਾ, ਮਤਲਬ ਉੱਥੇ ਟ੍ਰੈਫਿਕ ਕੰਟਰੋਲ ਦਾ ਵੀ ਕੰਮ ਨਹੀਂ ਕੀਤਾ ਗਿਆ, ਹੋਰ ਦਾ ਕੰਮ ਕੀ ਕਰਨਾ।
ਹੂੰ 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 ਹੂੰ
ਉਹ ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਇਹਦੇ ਨਾਲ ਕੀ ਆ ਵੀ ਦੇਖੋ, ਸ਼੍ਰੋਮਣੀ ਕਮੇਟੀ ਦਾ ਤਾਂ ਕੰਮ ਹੀ ਆ ਕਿ ਸ਼੍ਰੋਮਣੀ ਕਮੇਟੀ ਨੇ ਧਾਰਮਿਕ ਸਮਾਗਮ ਆਯੋਜਿਤ ਕਰਨੇ ਆ, ਸ਼ਤਾਬਦੀਆਂ ਮਨਾਉਣੀਆਂ, ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰਨਾ, ਇਤਿਹਾਸ ਸਰਵਣ ਕਰਾਉਣਾ, ਪ੍ਰਬੰਧ ਕਰਨੇ ਨੇ ਇਹਨਾਂ ਸਾਰਿਆਂ ਦੇ।
ਹੂੰ
ਸੋ ਸ਼੍ਰੋਮਣੀ ਕਮੇਟੀ ਤੇ ਆਪਣਾ ਕਾਰਜ ਕਰ ਰਹੀ ਆ।
ਠੀਕ ਹੈ। ਹੂੰ
ਸੋ ਅਸੀਂ ਕਹਿੰਦੇ ਆ ਕਿ ਜਿਹੜਾ ਅਸੀਂ ਕਰ ਰਹੇ ਆ ਜਾਂ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਸ ਸਮੇਂ ਸਹਿਯੋਗ ਦਿੱਤਾ, ਤੁਸੀਂ ਉਹ ਸਹਿਯੋਗ ਦਿਓ, ਪਰ ਅਸੀਂ ਤੁਹਾਡਾ ਕੋਈ ਨਗਰ ਕੀਰਤਨ ਨਹੀਂ ਰੋਕਦੇ, ਅਸੀਂ ਤੁਹਾਡਾ ਕੋਈ ਕੀਰਤਨ ਦਰਬਾਰ ਨਹੀਂ ਰੋਕਦੇ।
ਹੂੰ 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 ਹੂੰ।
ਇਸ ਨੂੰ ਮੁੱਦਾ ਨਾ ਬਣਾਓ।